ਦਸੂਹੇ ਵਾਲਾ ਕਮਲਜੀਤ ਆਂਦਾ ਵੀ ਘਰਾਂ ਦੀਆਂ ਗਰਜਾਂ ਪਿੱਛੇ ਮੈਂ ਵੀ ਨਾ ਚੰਗੇ ਭਵਿੱਖ ਦੀ ਹੋਪ ਲੈ ਕੇ ਜਾਰਡਨ ਚਲਾ ਗਿਆ। ਇੱਕ ਵੱਡੀ ਕੰਸਟਰਕਸ਼ਨ ਕੰਪਨੀ ਸੀਗੀ ਜਿਹਦੇ ਵਿੱਚ ਨਾ 500 ਬੰਦੇ ਕੰਮ ਕਰਦੇ ਸੀ ਤੇ ਮੈਨੂੰ ਵੀ ਉਹਦੇ ਵਿੱਚ ਕੰਮ ਮਿਲ ਗਿਆ। ਉਹਨਾਂ 'ਚ ਗੋਰੇ ਸੀ, ਕਾਲੇ ਸੀ, ਇੰਡੀਅਨ, ਪਾਕਿਸਤਾਨੀ, ਯੂਰਪੀਅਨ ਤੇ ਸਾਊਥ ਇੰਡੀਅਨ, ਬਹੁਤ ਸਾਰੇ ਦੇਸ਼ਾਂ ਦੇ ਲੋਕ ਉੱਥੇ ਕੰਮ ਕਰਦੇ ਸੀਗੇ। ਲੰਚ ਡਿਨਰ ਲਈ ਨਾ ਸਾਰਿਆਂ ਦੀਆਂ ਅੱਡ ਅੱਡ ਵੱਖਰੀਆਂ ਵੱਖਰੀਆਂ ਮੈਸਾਂ ਸੀਗੀਆਂ। ਗੋਰਿਆਂ ਦੀ ਵੱਖਰੀ ਮੈਸ ਸੀ 35 40 ਦੀ ਤੇ ਦੂਜਿਆਂ ਦੀਆਂ ਵੱਖੋ ਵੱਖ। ਗੋਰਿਆਂ ਦੀ ਮੈਸ 'ਚ ਨਾ ਹੋਰ ਪਾਕਿਸਤਾਨੀ ਤੇ ਇੰਡੀਅਨ ਦਾ ਜਾਣਾ ਅਲਾਊਡ ਨਹੀਂ ਸੀਗਾ। ਲੰਚ ਡਿਨਰ ਦਾ ਜਦ ਸਮਾਂ ਹੁੰਦਾ ਨਾ ਤਾਂ ਗੋਰਿਆਂ ਦੀ ਮੈਸ ਵਿੱਚ ਡਰਿੰਕ, ਵਾਈਨ, ਬੀਅਰ, ਸਕੋਚ ਵਗੈਰਾ ਚੱਲਦੀ। ਕੰਮਾਂ ਤੋਂ ਵਿਹਲੇ ਹੋ ਕੇ ਤੁਹਾਨੂੰ ਪਤਾ ਹੀ ਹੈ ਜਿਵੇਂ ਗੋਰੇ ਗੋਰੀਆਂ ਖੂਬ ਲੁਤਫ ਲੈਂਦੇ ਹੁੰਦੇ ਆ, ਇੰਜੋਏ ਕਰਦੇ ਹੁੰਦੇ ਆ। ਕਮਲਜੀਤ ਆਂਦਾ ਹੈ ਵੀ ਗੋਰਿਆਂ ਦੀ ਉਸ ਮੈਸ ਵਿੱਚ ਮੈਂ ਹੀ ਇੱਕ ਪੰਜਾਬੀ ਸੀਗਾ ਪੱਗ ਵਾਲਾ, ਜਿਹਨੂੰ ਉਹਦੇ ਵਿੱਚ ਜਾਣਾ ਅਲਾਊਡ ਸੀ। ਮੈਨੂੰ ਜਾਣ ਦੀ ਇਜਾਜ਼ਤ ਇਸ ਕਰਕੇ ਸੀ, ਮੈਂ ਚਿਕਨ ਕਰੀ ਬਹੁਤ ਵਧੀਆ ਬਣਾਉਂਦਾ ਸੀਗਾ, ਚਟਪਟੀ, ਉਂਗਲ ਚੱਟ, ਇੰਡੀਅਨ ਜ਼ਾਇਕੇ ਵਾਲੀ ਚਿਕਨ ਕਰੀ ਨੂੰ ਗੋਰੀਆਂ ਬਹੁਤ ਪਸੰਦ ਕਰਦੀਆਂ ਸੀਗੀਆਂ। ਇੱਕ ਦਿਨ ਵੀਕਐਂਡ ਤੇ ਗੋਰਿਆਂ ਦੀ ਮੈਸ 'ਚ ਰਾਤ ਦੇ ਖਾਣੇ ਵਾਲੀ ਡਿਨਰ ਪਾਰਟੀ ਹੋਣੀ ਸੀਗੀ ਤੇ ਪਾਰਟੀ ਰਾਤ ਨੂੰ ਨਾ ਉੱਥੇ 8 ਵਜੇ ਤੋਂ ਸ਼ੁਰੂ ਹੁੰਦੀ ਤੇ ਰਾਤ ਦੇ 1:30 2 ਵਜੇ ਤੱਕ ਚੱਲਦੀ ਰਹਿੰਦੀ। ਗੋਰਿਆਂ ਦੀ ਪਾਰਟੀ ਵਿੱਚ ਡਰਿੰਕ ਨਾ ਹੋਵੇ ਇਹ ਕਿਵੇਂ ਹੋ ਸਕਦਾ ਹੈ? ਦਾਰੂ, ਡਰਿੰਕ, ਨਾਚ ਗਾਣਾ, ਇੰਟਰਟੇਨਮੈਂਟ ਦਾ ਖੂਬ ਪ੍ਰਬੰਧ ਹੁੰਦਾ। ਤੇ ਬਾਹਰ ਦੇ ਨਾ ਉੱਥੇ ਕੁਝ ਅਸੂਲ ਸੀਗੇ ਉਹਨਾਂ ਦੇ ਵੀ ਉਹ ਜੋ ਨਾ ਕੰਧਾਂ ਤੇ ਮੋਟਾ ਮੋਟਾ ਲਿਖੇ ਹੋਏ ਸੀਗੇ ਉਹਨਾਂ ਦੇ ਅਸੂਲ, ਬਈ ਪਾਰਟੀ ਵਿੱਚ ਨਾ ਧਰਮ ਦੀ ਗੱਲ ਕਰਨੀ ਹੈ, ਨਾ ਸਿਆਸਤ ਦੀ ਕਰਨੀ ਹੈ ਤੇ ਨਾ ਹੀ ਕਿਸੇ ਨੂੰ ਕੋਈ ਚੁੱਭਵੀਂ ਟੱਚੀ ਗੱਲ ਕਰਨੀ ਹੈ, ਤਾਂ ਜੋ ਕੋਈ ਲੜਾਈ ਵਾਲਾ ਮਾਹੌਲ ਨਾ ਬਣੇ, ਸਗੋਂ ਸਾਰੇ ਖਾਣ ਪੀਣ ਤੇ ਇੰਜੋਏ ਕਰਨ। ਕਮਲਜੀਤ ਆਂਦਾ ਉਸ ਦਿਨ ਮੈਂ ਆਪਦੇ ਨਾਲ ਨਾ ਸਮਰਾਲੇ ਵਾਲੇ ਆਪਦੇ ਮਿੱਤਰ ਭੱਟੀ ਨੂੰ ਵੀ ਨਾਲ ਲੈ ਗਿਆ ਸੀਗਾ। ਅਸੀਂ ਬਣ ਠਣ ਕੇ ਪਾਣੀ ਤਰੌਂਕ ਕੇ ਪੋਚਵੀਆਂ ਨਾਭੀ ਪੱਗਾਂ ਬੰਨ੍ਹ ਕੇ 9 ਵਜੇ ਉੱਥੇ ਪਹੁੰਚ ਗਏ। ਗੋਰੇ ਮਸਤੀਆਂ ਮਨਾ ਰਹੇ ਸੀਗੇ, ਗੋਰੀਆਂ ਬਾਗੋ ਬਾਗ, ਅੱਖਾਂ 'ਚ ਚਮਕ, ਕਿਸੇ ਦੇ ਹੱਥ 'ਚ ਬੀਰ ਦਾ ਗਲਾਸ, ਕਿਸੇ ਕੋਲੇ ਵਾਈਨ, ਕੋਈ ਹਾਰਡ ਡਰਿੰਕ ਵਿਸਕੀ ਵਗੈਰਾ ਵੀ ਬਰਫ਼ ਪਾ ਪਾ ਸਿਪ ਸਿਪ ਪੀ ਰਹੇ ਸੀਗੇ। ਅਸੀਂ ਦੋਨੋਂ ਪੱਗਾਂ ਵਾਲੇ ਸਰਦਾਰ ਖੜ੍ਹੇ ਬੈਠੇ ਦੂਰੋਂ ਦਿਖਦੇ। ਗੋਰੇ ਚਾਅ ਮਲਾਰ ਨਾਲ ਨਾ ਸਾਡੇ ਕੋਲ ਆਉਂਦੇ ਤੇ ਹੈਲੋ ਹਾਏ ਕਰਕੇ ਤੁਰ ਜਾਂਦੇ। ਦਾਰੂ ਐਸੀ ਚੀਜ਼ ਹੈ ਬਈ, ਕਈ ਤਾਂ ਥੋੜ੍ਹੀ ਨਾਲ ਹੀ ਜਾਮੇ ਚੋਂ ਬਾਹਰ ਹੋ ਜਾਂਦੇ ਆ ਤੇ ਕਈਆਂ ਤੇ ਛੇਤੀ ਕੀਤਿਆਂ ਅਸਰ ਹੀ ਨਹੀਂ ਕਰਦੀ ਹੁੰਦੀ ਗੀ। ਬਹੁਤ ਹੀ ਖੁਸ਼ਗਵਾਰ ਮਾਹੌਲ ਜਿਹਾ ਬਣਿਆ ਹੋਇਆ ਸੀਗਾ। ਪਰ ਨਾ ਉੱਥੇ ਇੱਕ ਨਾ ਜਰਮਨ ਗੋਰਾ ਸੀਗਾ, ਸਾਨੂੰ ਕੀ ਪਤਾ ਸੀ ਉਹਦੇ ਚਿੱਤ ਵਿੱਚ ਕੀ ਸੀਗਾ। ਦਾਰੂ ਉਹ ਵੀ ਪੀ ਰਿਹਾ ਸੀਗਾ ਤੇ ਉਹ ਨਾ ਧਾ ਕੇ ਸਾਡੇ ਕੋਲ ਆ ਗਿਆ, ਮੇਰੇ ਤੇ ਭੱਟੀ ਕੋਲ। ਪਤਾ ਨਹੀਂ ਕੀ ਸੀ ਉਹਦੇ ਚਿੱਤ 'ਚ ਸਾਡੇ ਪ੍ਰਤੀ, ਪਤਾ ਨਹੀਂ ਕੀ ਸੀਗਾ। ਉਹ ਨਾ ਨਫ਼ਰਤੀ ਜ਼ਹਿਰ ਦਾ ਵੱਡਾ ਪੁੜਾ ਉਹਦੇ ਢਿੱਡ 'ਚ ਫਸਾਈ ਬੈਠਾ ਸੀਗਾ। ਆਉਣ ਸਾਰ ਨਾ ਉਹ ਸਾਨੂੰ ਸਰਦਾਰਾਂ ਨੂੰ ਸਾਡੇ ਸਰਦਾਰਾਂ ਬਾਰੇ ਨਾ ਪੁੱਠਾ ਜਿਹਾ ਹੀ ਚੱਲ ਪਿਆ। ਉਹ ਗੱਲ ਕੀ ਉਸਨੇ ਇੱਥੋਂ ਸ਼ੁਰੂ ਕੀਤੀ ਵੀ ਜਿਹੜੇ ਤੁਹਾਡੇ ਇੱਕ sikh ਸਰਦਾਰ ਨੇ ਇੰਡੀਆ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦਾ ਮਰਡਰ ਕੀਤਾ ਹੈ।
Very bad. ਅਸੀਂ ਕਿਹਾ ਹਾਂ, ਬਾਡੀਗਾਰਡ ਸੀਗਾ ਉਹਨਾਂ ਦਾ, ਹਰ ਬੰਦੇ ਦੇ ਆਪੋ ਆਪਣੇ ਜਜ਼ਬਾਤ ਹੁੰਦੇ ਆ। ਬਾਅਦ ਵਿੱਚ ਉਹ ਵੀ ਸ਼ਹੀਦ ਹੋ ਗਿਆ। ਤੇ ਪਰ ਉਹ ਗੋਰਾ ਤਾਂ ਜਿਵੇਂ ਮਿੱਥ ਕੇ ਆਇਆ ਹੁੰਦਾ, ਬਹੁਤ ਹੀ ਪੁੱਠਾ ਚੱਲ ਪਿਆ, ਹੋਰ ਵੀ ਪੁੱਠਾ ਚੱਲ ਪਿਆ। ਫਿਰ ਉਹ Sant Jarnail Singh Bhindranwale ਦੇ ਬਾਰੇ ਪੁੱਠਾ ਹੀ ਬੋਲਣ ਲੱਗ ਪਿਆ। ਜ਼ਰੂਰਤ ਤੋਂ ਜ਼ਿਆਦਾ ਹੀ ਸੰਤਾਂ ਦੇ ਵਿਰੁੱਧ ਅਪਸ਼ਬਦ ਕਹਿਣ ਲੱਗ ਪਿਆ। ਉਹ ਪੰਜਾਬ ਵਿੱਚ, ਉਹ ਕਹਿੰਦਾ, ਉਹ ਕਹੀ ਜਾਵੇ ਪੰਜਾਬ ਵਿੱਚ ਟੈਰਰ ਭਿੰਡਰਾਂਵਾਲਾ ਨੇ ਫੈਲਾਇਆ। He was very cruel, he was militant terrorist. ਹਜ਼ਾਰਾਂ ਇਨੋਸੈਂਟ ਉਸ ਬੇਸਮਝ ਬੰਦੇ ਨੇ ਮਰਵਾ ਦਿੱਤੇ। ਉਸਨੇ ਹੋਰ ਬਹੁਤ ਹੀ ਘਟੀਆ ਸ਼ਬਦ ਸੰਤਾਂ ਬਾਰੇ ਕਹੇ ਤਾਂ ਅਸੀਂ ਉਸ ਨੂੰ ਕਿਹਾ ਤੁਸੀਂ ਆਪਦਾ ਇੰਜੋਏ ਕਰੋ, ਤੁਸੀਂ ਧਰਮ ਦੀਆਂ ਗੱਲਾਂ 'ਚ ਪੈ ਕੇ ਕੀ ਲੈਣਾ। ਦੂਜੇ ਗੋਰਿਆਂ ਨੇ ਵੀ ਉਸ ਨੂੰ ਚੁੱਪ ਕਰਨ ਦੀ ਸਲਾਹ ਦਿੱਤੀ ਬਈ ਇਹੋ ਜਿਹੀਆਂ ਇੱਥੇ ਗੱਲਾਂ ਕਰਨ ਦਾ ਸਮਾਂ ਸਥਾਨ ਨਹੀਂ ਗਾ। ਪਰ ਜੀ ਉਹ ਤਾਂ ਤਾਂਹ ਨੂੰ ਹੀ ਚੜ੍ਹਦਾ ਜਾਵੇ, ਹਟੇ ਹੀ ਨਾ। ਜਦ ਉਹ ਸੰਤਾਂ ਦੀ ਬਾਹਲੀ ਬਦਖੋਈ ਜਿਹੀ ਕਰਨੋਂ ਨਾ ਨਾ ਹਟਿਆ ਤਾਂ ਜਿਹੜਾ ਮੇਰਾ ਮਿੱਤਰ ਮੇਰੇ ਨਾਲ ਸੀਗਾ ਭੱਟੀ, ਉਹ ਆਪਦੇ ਜਜ਼ਬਾਤਾਂ ਨੂੰ ਰੋਕ ਨਾ ਸਕਿਆ ਤੇ ਉਬਾਲਾ ਖਾ ਗਿਆ ਤੇ ਉਸਨੇ ਨਾ ਦੋ ਤਿੰਨ ਹੂਰੇ ਉਹਦੇ ਸਿੱਧੇ ਹੀ ਠੋਕ ਦਿੱਤੇ। ਗਲਾਸ ਜਿਹਾ ਉਹਦਾ ਗੋਰੇ ਦਾ ਜਿਹੜਾ ਜਰਮਨ ਵਾਲਾ ਤਾਂ ਕਿਤੇ ਰੁੜਦਾ ਫਿਰੇ ਤੇ ਉਹ ਫੇਰ ਵੀ ਨਹੀਂ ਹਟਿਆ, ਸਗੋਂ ਭੱਦੀ ਸ਼ਬਦਾਵਲੀ ਜਿਹੀ ਤੇ ਉਤਰ ਆਇਆ। ਸਾਨੂੰ ਸਰਦਾਰਾਂ ਨੂੰ ਨਫ਼ਰਤੀ ਜਿਹੇ ਬੋਲ ਬੋਲਣ ਲੱਗ ਪਿਆ ਉਹ, ਤਾਂ ਮੈਥੋਂ ਵੀ ਰਿਹਾ ਨਾ ਗਿਆ। ਖੜ ਤੇਰੇ ਵੱਡੇ ਜੂਲੀਅਸ ਸੀਜ਼ਰ ਦੀ, ਮੈਂ ਵੀ ਦੋ ਤਿੰਨ ਉਹਦੇ ਨਾਲ ਛੰਡਤੀਆਂ ਤੇ ਉਹਨੂੰ ਨਾ ਅਸੀਂ ਥੱਲੇ ਸੱਟ ਲਿਆ। ਖੂਨ ਖਾਨ ਜਿਹਾ ਤਾਂ ਫਿਰ ਬੁੱਲ੍ਹਾਂ 'ਚੋਂ ਵਹਿ ਹੀ ਪੈਣਾ ਹੁੰਦਾ। ਸਾਡਾ ਇੱਕ ਹੋਰ ਅਰਬੀ ਮਿੱਤਰ ਸੀ, ਅਸੀਂ ਤਿੰਨਾਂ ਨੇ ਨਾ ਫਿਰ ਉਹਨੂੰ ਬਾਹਾਂ ਤੋਂ ਫੜ ਕੇ ਤੇ ਮੈਸ 'ਚੋਂ ਧੱਕੇ ਮਾਰ ਕੇ ਬਾਊਂਡਰੀ 'ਚੋਂ ਬਾਹਰ ਸੁੱਟ ਦਿੱਤਾ। ਬਸ ਫੇਰ ਕੀ ਸੀ ਬਈ ਸਾਡੀ ਖਾਧੀ ਪੀਤੀ ਉੱਡ ਪੁੱਡ ਗਈ। ਚਿਕਨ ਕਰੀ ਕਾਹਦੀਆਂ ਸਵਾਦ ਲੱਗਣੀਆਂ ਸੀਗੀਆਂ, ਬੇਗਾਨਾ ਦੇਸ਼, ਵਾਰਦਾਤ ਵੱਡੀ ਹੋ ਗਈ ਸੀਗੀ। ਮੈਂ ਤੇ ਭੱਟੀ ਘਰ ਨੂੰ ਜਾਣ ਲੱਗੇ ਤਾਂ ਦੂਜੇ ਗੋਰੇ ਗੋਰੀਆਂ ਕਹਿਣ ਲੱਗੇ, ਮਿਸਟਰ ਸਿੰਘ ਤੁਸੀਂ 15-20 ਮਿੰਟ ਰੁਕੋ, ਰਿਲੈਕਸ ਹੋਵੋ, we are with you, ਅਸੀਂ ਤੁਹਾਡੇ ਨਾਲ ਹਾਂ, ਸਾਰਾ ਕਸੂਰ ਉਸ ਬਦਬਖਤ ਦਾ ਹੈ। ਖੈਰ ਜੀ, ਰਾਤ ਵਾਹਵਾ ਹੋ ਗਈ ਸੀ ਤੇ ਅਸੀਂ ਘਰ ਚਲੇ ਗਏ। ਬੜੀ ਚਿੰਤਾ ਹੋ ਗਈ ਵੀ ਗੱਲ ਤਾਂ ਵੱਡੀ ਹੋ ਗਈ ਹੈ। ਅਸੀਂ ਸੌਂ ਪੈ ਗਏ। ਸਵੇਰ ਹੋਈ ਤਾਂ ਘਰ ਦੀ ਬੈਲ ਵੱਜੀ, ਬੂਹਾ ਖੋਲ੍ਹਿਆ ਤਾਂ ਵੇਖਿਆ ਬੂਹੇ ਅੱਗੇ ਪੁਲਿਸ ਖੜ੍ਹੀ ਸੀਗੀ। ਪੁੱਛ ਗਿੱਛ ਜੀ ਉਹਨਾਂ ਨੇ ਸਾਡੀ ਕੀਤੀ ਤੇ ਉਹਨਾਂ ਨੇ ਸਾਨੂੰ ਹੁਕਮ ਕਰਤਾ ਵੀ ਕੱਲ੍ਹ ਨੂੰ 10 ਵਜੇ ਕੋਰਟ ਵਿੱਚ ਪਹੁੰਚ ਜਾਣਾ। ਜਾਣਾ ਹੀ ਪੈਣਾ ਸੀਗਾ। ਅਸੀਂ ਆਪ ਦੇ ਨਾਲ ਨਾ ਇੱਕ ਸਾਡਾ ਮਿੱਤਰ ਸੀਗਾ ਅਰਬੀ, ਉਹਨੂੰ ਦੋ ਭਾਸ਼ੀਏ ਵਜੋਂ ਵੀ ਟਰਾਂਸਲੇਟਰ ਵਜੋਂ ਨਾਲ ਲੈ ਗਏ। ਤੇ ਜੱਜ ਨੂੰ ਉੱਥੇ ਨਾ ਜਾਰਡਨ 'ਚ ਕਾਜੀ ਕਹਿੰਦੇ ਆ, ਕਿਉਂਕਿ ਉਹ ਮੁਸਲਮਾਨ ਦੇਸ਼ ਵੀ ਹੈ ਤੇ ਕੁਝ ਯੂਰਪੀਅਨ ਵੀ ਹੈਗਾ। ਉੱਥੇ ਜੱਜ ਨੂੰ ਕਾਜੀ ਕਹਿੰਦੇ ਆ। ਤੇ ਉਹ ਜਿਹੜਾ ਕਾਜੀ ਸੀਗਾ ਉਹ ਅਰੈਬਿਕ ਅਰਬ ਮੁਸਲਮਾਨ ਸੀਗਾ ਤੇ ਜਰਮਨ ਵਾਲਾ ਗੋਰਾ ਵੀ ਉੱਥੇ ਕਚਹਿਰੀ 'ਚ ਸੀਗਾ। ਜਦੋਂ ਅਸੀਂ ਪਹੁੰਚੇ, ਉਹਦੇ ਜਿਹੜੀਆਂ ਰਾਤ ਦੀਆਂ ਸਿੱਧੀਆਂ ਠੁੱਕੀਆਂ ਸੀ ਉਹਦੇ ਦੂਰੋਂ ਹੀ ਨੀਲ ਪਏ ਦੀਂਹਦੇ ਸੀਗੇ। ਅਸੀਂ, ਮੈਂ ਤੇ ਭੱਟੀ ਕਾਜੀ ਦੇ ਪੇਸ਼ ਹੋਏ ਤਾਂ ਕਾਜੀ ਨੇ ਪਹਿਲਾ ਸਵਾਲ ਕੀਤਾ ਸਾਨੂੰ, ਮਿਸਟਰ ਸਿੰਘ ਉਸ ਵੇਲੇ ਤੁਸੀਂ ਡਰਿੰਕ ਕੀਤੀ ਸੀ? ਅਸੀਂ ਕਿਹਾ ਹਾਂਜੀ, ਦਾਰੂ ਪੀਤੀ ਸੀ।
ਤੁਹਾਡੇ ਧਰਮ 'ਚ ਡਰਿੰਕ ਅਲਾਊਡ ਹੈ? ਕਾਜੀ ਨੇ ਕਿਹਾ। ਮੈਂ ਕਿਹਾ, ਅਲਾਊਡ ਤਾਂ ਨਹੀਂ ਜੀ, ਪਰ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਹੁੰਦਾ ਨਾ, ਉਹਨਾਂ ਵਾਸਤੇ ਤਾਂ ਬਿਲਕੁਲ ਹੀ ਮਨਾਹੀ ਆ, ਹੋਰ ਦੂਜੇ ਪੀ ਪੂਈ ਜਾਂਦੇ ਆ। ਤੁਸੀਂ ਇਸ ਜਰਮਨ ਗੋਰੇ ਨੂੰ ਕੁੱਟਿਆ? ਅਸੀਂ ਕਿਹਾ, ਹਾਂਜੀ। ਕਾਜੀ ਕਹਿੰਦਾ, ਵਾਈ, ਕਿਉਂ? ਅਸੀਂ ਕਿਹਾ, ਕਾਜੀ ਸਾਹਿਬ, ਸਾਡਾ ਇਹਨੂੰ ਕੁੱਟਣ ਮਾਰਨ ਦਾ ਕੋਈ ਮਨਸ਼ਾ ਨਹੀਂ ਸੀਗੀ, ਅਸੀਂ ਤਾਂ ਪਾਰਟੀ ਇੰਜੋਏ ਕਰ ਰਹੇ ਸੀਗੇ, ਕਸੂਰ ਸਾਰਾ ਇਸੇ ਦਾ ਹੈ। ਇਸ ਨੇ ਸਾਨੂੰ ਉਹ ਗੱਲਾਂ ਕਹੀਆਂ ਜੋ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ ਗਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸਾਡਾ ਮਹਿਬੂਬ ਧਾਰਮਿਕ ਆਗੂ ਹੋਇਆ, ਸਾਡੀ ਤਾਂ ਉਹ ਜਿੰਦ ਜਾਨ ਸੀ ਤੇ ਹੁਣ ਵੀ ਸਾਡੇ ਦਿਲਾਂ ਦੇ ਵਿੱਚ ਵਸਦਾ ਹੈ। ਇਹ ਨਾ ਸੁਣੇ ਜਾਣ ਵਾਲੇ ਉਹਨਾਂ ਬਾਰੇ ਬਹੁਤ ਹੀ ਮਾੜੇ ਘਟੀਆ ਸ਼ਬਦ ਬੋਲਦਾ ਰਿਹਾ। ਅਸੀਂ ਬਥੇਰਾ ਸਮਝਾਇਆ ਬਈ ਤੂੰ ਸਾਡੇ ਸੰਤਾਂ ਬਾਬਤ ਇਹ ਸ਼ਬਦ ਨਾ ਵਰਤ, ਪਰ ਇਹ ਨਹੀਂ ਹਟਿਆ। ਵੇਖੋ ਜੀ, ਸੰਤ ਜਰਨੈਲ ਸਿੰਘ ਜੀ ਸਾਡੇ ਉਹ ਨਿਰਛਲ ਸੱਚੇ ਗੁਰੂ ਲਿਵ ਨਾਲ ਜੁੜੇ ਹੋਏ ਸਤਿਪੁਰਖ ਸੀਗੇ, ਜਿਨ੍ਹਾਂ ਨੇ ਸਾਡੀ ਸੁੱਤੀ ਕੌਮ ਨੂੰ ਨਵੀਂ ਰੰਗਤ ਬਖਸ਼ੀ, ਸਾਡੀ ਸਿੱਖੀ ਸਪਿਰਟ ਨੂੰ ਜਗਾ ਕੇ ਰੱਖ ਦਿੱਤਾ। ਉਹਨਾਂ ਕੌਮ ਪਿੱਛੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਆਪ ਨੂੰ ਕੁਰਬਾਨ ਕਰਕੇ ਸਾਡਾ ਸਿਰ ਸੰਸਾਰ ਵਿੱਚ ਉੱਚਾ ਕਰ ਦਿੱਤਾ। ਉਹਨਾਂ ਨੇ ਸਾਡੇ ਖੂਨ ਵਿੱਚ ਨਵੀਂ ਜੁੰਬਸ਼ ਬਖਸ਼ ਕੇ ਸਾਨੂੰ ਸਿੱਖ ਹੋਣ ਦਾ ਮਾਣ ਬਖਸ਼ਿਆ। ਅਸੀਂ ਤਾਂ ਜੀ ਉਹਨਾਂ ਨੂੰ ਜਿਵੇਂ ਫਲਸਤੀਨ ਵਾਲੇ ਯਾਸਿਰ ਅਰਫਾਤ ਨੂੰ ਪੂਜਦੇ ਆ ਨਾ, ਉਸ ਤੋਂ ਵੀ ਕਿਤੇ ਵੱਧ ਸਤਿਕਾਰ ਤੇ ਪਿਆਰ ਦੇ ਆ। ਕਾਜੀ ਕਹਿੰਦਾ, "Yes, I know your Bhindranwala. I know the whole misadventure of Golden Temple. No doubt Sikhs are brave community." Kamaljit ਫੇਰ ਆਂਹਦਾ, ਕਾਜੀ ਸਾਹਿਬ, ਅਸੀਂ ਬਹੁਤ ਕੋਸ਼ਿਸ਼ ਕੀਤੀ ਇਹਨੂੰ ਸਮਝਾਉਣ ਦੀ, ਪਰ ਜਦ ਇਹ ਸਾਡੇ ਜਜ਼ਬਾਤਾਂ ਨੂੰ ਵਲੂੰਧਰਨੋਂ ਨਾ ਹੀ ਹਟਿਆ ਤਾਂ ਅਸੀਂ ਵੀ ਹੱਡ ਮਾਸ ਦੇ ਇਨਸਾਨ ਆ, ਕਿੰਨਾ ਕੁ ਚਿਰ ਬਰਦਾਸ਼ਤ ਕਰੀ ਜਾਂਦੇ। ਅਸੀਂ ਜੀ ਬਰਦਾਸ਼ਤ ਨਹੀਂ ਕਰ ਸਕੇ ਆਪਣੇ ਮਹਿਬੂਬ ਆਗੂ ਪ੍ਰਤੀ ਇਹਦੇ ਬਹੁਤ ਹੀ ਘਟੀਆ ਮੰਦੇ ਬੋਲ ਸੁਣ ਕੇ। ਫਿਰ ਕਾਜੀ ਨੇ ਉਸ ਜਰਮਨ ਗੋਰੇ ਨੂੰ ਪੁੱਛਿਆ, ਤੂੰ ਡਰਿੰਕ ਕੀਤੀ ਸੀ? ਤੂੰ ਜਿਵੇਂ ਮਿਸਟਰ ਸਿੰਘ ਕਹਿੰਦਾ ਇਹਨਾਂ ਦੇ ਬਾਰੇ, ਇਹਨਾਂ ਦੇ ਸਿੱਖ ਆਗੂ ਬਾਰੇ ਬਹਿਸ ਬਸਈਆ ਕੀਤਾ ਸੀ? ਤਾਂ ਗੋਰੇ ਨੇ ਕਿਹਾ, ਯੈਸ, ਮੈਂ ਡਰਿੰਕ ਕੀਤੀ ਸੀ। ਕਾਜੀ ਨੇ ਸੁਣ ਕੇ ਦੋਨਾਂ ਧਿਰਾਂ ਨੂੰ ਅਗਲੇ ਹਫਤੇ ਕੋਰਟ ਵਿੱਚ ਪਹੁੰਚਣ ਦੀ ਤਰੀਕ ਦੇ ਦਿੱਤੀ। ਕਮਲਜੀਤ ਆਂਹਦਾ ਵੀ ਸਾਨੂੰ ਬੜੀ ਟੈਨਸ਼ਨ ਹੋ ਗਈ, ਗੋਰੇ ਦੀ ਬਾਂਹ ਡਿੱਗ ਕੇ ਨਾ ਬਾਂਹ ਵੀ ਟੁੱਟ ਗਈ ਸੀਗੀ, ਪਤਾ ਨਹੀਂ ਕਾਜੀ ਦਾ ਕੀ ਫੈਸਲਾ ਹੋਊਗਾ। ਫਿਰ ਸੋਚਿਆ ਵੀ ਵੇਖੀ ਜਾਊ, ਵੇਖ ਲਾਂਗੇ, ਗੁਲਾਮ ਜੇ ਬਣ ਕੇ ਵੀ ਨਹੀਂ ਨਾ ਜਿਉਣਾ ਜਾਂਦਾ ਗਾ। ਤਰੀਕ ਵਾਲਾ ਦਿਨ ਆ ਗਿਆ, ਬਹੁਤ ਲੋਕ ਹੋਰ ਵੀ ਹਾਜ਼ਰ ਸੀਗੇ ਕੋਰਟ ਵਿੱਚ। ਕਾਜੀ ਨੇ ਜਰਮਨ ਗੋਰੇ ਨੂੰ ਸੰਬੋਧਨ ਹੁੰਦਿਆਂ ਫੈਸਲਾ ਸੁਣਾਇਆ, "I have observed that nobody has right to interfere or insult the feelings of Sikh sentiments. They cannot be punished for their act. They are not guilty for the giving beaten to you, as their religious sentiments has been injured, so that they are not guilty in any manner." ਕਾਜੀ ਸਾਨੂੰ ਦੋਨਾਂ ਨੂੰ ਬਰੀ ਕਰਨ ਦਾ ਹੁਕਮ ਸਾਦਰ ਕਰਕੇ ਕੁਰਸੀ ਤੋਂ ਉੱਠ ਕੇ ਚਲਾ ਗਿਆ।
ਉਹ ਮੋਟੂਆ, ਗੱਲ ਇਉਂ ਐ, ਜਿਹੜੇ ਇਨਸਾਫ ਪਸੰਦ ਰਾਹਾਂ ਦੇ ਪਾਂਧੀ ਹੁੰਦੇ ਆ ਨਾ, ਉਹਨਾਂ ਦੇ ਫੈਸਲੇ ਵੀ ਕਾਬਲੇ ਗੌਰ ਹੁੰਦੇ ਆ। ਜਿਨ੍ਹਾਂ ਦੇਸ਼ਾਂ ਦੀ ਜੁਡੀਸ਼ਰੀ ਦਮਦਾਰ, ਦਮਖਮ ਵਾਲੀ ਹੁੰਦੀ ਹੈ ਨਾ, ਉੱਥੇ ਰੰਗ ਭੇਦ, ਭਾਸ਼ਾ, ਦੀਨ ਵਗੈਰਾ ਦਾ ਲਿਹਾਜ਼ ਨਹੀਂ ਕੀਤਾ ਜਾਂਦਾ। ਪੱਖਪਾਤਾਂ ਤੋਂ ਮੁਕਤ ਹੁੰਦੇ ਉਹਨਾਂ ਦੇ ਫੈਸਲੇ। ਉਹਨਾਂ ਦੇ ਫੈਸਲੇ ਮਨੁੱਖੀ ਭਾਵਨਾਵਾਂ ਦੀ ਅੱਕਾਸੀ ਕਰਨ ਵਾਲੇ, ਮਨੁੱਖੀ ਇਮੋਸ਼ਨ ਨੂੰ ਡਿਫਾਈਨ ਕਰਨ ਵਾਲੇ, ਹੱਕ ਸੱਚ ਪਰ ਮਬਨੀ ਹੋਇਆ ਕਰਦੇ ਆ ਉਹ ਮੋਟੂਆ। ਚੰਗਾ ਵੀ ਦੋਸਤੋ, thanks to all. ਜਿੱਥੇ ਵੀ ਹੋ ਖੁਸ਼ ਰਹੋ, ਆਬਾਦ ਰਹੋ।